ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਆ।
ਵਾਹਿਗੁਰੂ ਜੀ ਕੀ ਫਤਿਹ।
ਆ ਪਿੱਛੇ ਪਾਣੀ ਦੀ ਮਾਰ ਵੇਖ ਲਓ, ਹੜ੍ਹ ਦੇ ਪਾਣੀ ਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਆ ਜੀ, ਬਹੁਤ ਪੰਜਾਬੀ ਬਹੁਤ ਦੁਨੀਆ ਦੇ ਸੇਵਾ ਕਰ ਰਹੇ ਨੇ ਵੀ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਤੇ ਕਰਨੀ ਵੀ ਚਾਹੀਦੀ ਆ, ਪਰ ਇੱਥੇ ਤੁਹਾਨੂੰ ਇੰਨਾ ਨਹੀਂ ਪਤਾ ਵੀ ਕਿੰਨੀ ਨਜਾਇਜ਼ ਹੋ ਰਹੀ ਆ। ਜਿੰਨਾ ਵੀ ਰਾਸ਼ਨ ਆ ਰਿਹਾ ਵਾ, ਸਾਰੇ ਮੇਨ ਰੋਡ ਤੇ ਆ ਰਹੇ ਨੇ। ਮੇਨ ਰੋਡ ਤੇ ਜਿੰਨੇ ਵੀ ਘਰ ਨੇ, ਉਹ ਸਾਰੇ ਰੱਜ ਗਏ ਨੇ। ਜਿਹੜੇ ਲਿੰਕ ਰੋਡ ਦੇ ਪਿੰਡ ਨੇ, ਡੇਰੇ ਨੇ, ਉਹਨਾਂ ਤੱਕ ਅਜੇ ਤੱਕ ਕੋਈ ਚੀਜ਼ ਨਹੀਂ ਪਹੁੰਚੀ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਆ ਤੇ ਭਵਿੱਖ ਵਿੱਚ ਗਾਂਹ ਵੀ ਪੰਜ ਦਸ ਦਿਨ ਲੋੜ ਆ। ਇਸ ਕਰਕੇ ਤੁਹਾਨੂੰ ਅਪੀਲ ਕੀਤੀ ਜਾਂਦੀ ਆ, ਕਾਹਲੀ ਨਾ ਕਰੋ, ਹੌਲੀ ਹੌਲੀ ਆਓ ਤੇ ਲੋੜਵੰਦਾਂ ਤੱਕ ਪਹੁੰਚਾਓ। ਮੇਨ ਰੋਡ ਤੇ, ਲਿੰਕ ਰੋਡ ਤੇ ਜਿਹੜੇ ਪਿੰਡ ਨੇ ਨਾ, ਉਹਨਾਂ ਪਿੰਡਾਂ 'ਚ ਅਜੇ ਪਾਣੀ ਆ, ਟਰੈਕਟਰ ਟਰਾਲੀ ਨਹੀਂ ਜਾ ਸਕਦਾ, ਜਿਨ੍ਹਾਂ ਦੇ ਜ਼ਿਆਦਾ ਲੋੜ ਆ। ਪਸ਼ੂਆਂ ਲਈ ਚਾਰਾ ਜਿੰਨਾ ਆ ਰਿਹਾ, ਤੂੜੀ ਆ ਰਹੀ, ਸਾਰੀ ਮੇਨ ਰੋਡ ਤੇ ਲੱਥ ਰਹੀ ਆ। ਜਿੰਨਾ ਪਿੰਡਾਂ 'ਚ ਅਜੇ ਪਾਣੀ ਆ, ਉਹ ਕਿਸ ਤਰ੍ਹਾਂ ਲਵਾ ਲੈਣਗੇ ਵੀਰ? ਇਹ ਕਰਕੇ ਕਾਹਲੀ ਨਾ ਕਰੋ, ਅਜੇ ਤੁਹਾਡੀ ਦਸ ਪੰਦਰਾਂ ਦਿਨ, ਵੀਹ ਦਿਨ, ਹੋ ਸਕਦਾ ਮਹੀਨਾ ਲੋੜ ਪੈ ਜੇ। ਜਿੰਨਾ ਹੌਲੀ ਆਓਗੇ ਤੇ ਘੱਟ ਤੋਂ ਘੱਟ ਲੋਕਲ ਆਪਣੇ ਜਿੰਨੇ ਤੁਹਾਡੇ ਰਿਸ਼ਤੇਦਾਰ, ਉਹਨਾਂ ਨੂੰ ਫੋਨ ਕਰਕੇ ਆਓ, ਉਹ ਤੁਹਾਨੂੰ ਦੱਸਣਗੇ ਵੀ ਕਿਹੜੇ ਪਿੰਡ 'ਚ ਜ਼ਿਆਦਾ ਲੋੜ ਆ। ਤੇ ਇੱਕ ਥਾਂ, ਇੱਕ ਪਿੰਡ 'ਚ ਦਸ ਦਸ ਟਰਾਲੀਆਂ ਚੱਲ ਗਈਆਂ ਨੇ, ਜਿਹੜੀਆਂ ਕਿ ਕੱਲ ਇੱਕ ਟਰੱਕ ਆਇਆ ਵਾ ਫੀਡ ਦਾ, ਫੀਡ ਦਾ ਟਰੱਕ 'ਚ ਪੰਜ ਸੌ ਬੋਰੀ ਸੀ, ਪੰਜ ਸੌ ਵਿੱਚੋਂ ਪੰਜਾਹ ਲੋੜਵੰਦਾਂ ਨੂੰ ਗਈਆਂ, ਸਾਢੇ ਚਾਰ ਸੌ ਬੋਰੀ ਲੋਕਾਂ ਲੈ ਲਈ ਆ, ਜਿਨ੍ਹਾਂ ਸ਼ਾਮੀ ਪੰਜ ਪੰਜ ਸੌ ਦੀ ਵੇਚੀ ਆ। ਇਹ ਕਰਕੇ ਵੀਰ ਜੀ ਕਾਹਲੀ ਨਾ ਕਰੋ, ਲੋੜਵੰਦ ਬਹੁਤ ਨੇ, ਇਹਨਾਂ ਨੂੰ ਹੋ ਸਕਦਾ ਪੰਦਰਾਂ ਦਿਨ ਬਾਅਦ ਪਾਣੀ ਲੱਥੇ ਉਹਨਾਂ ਦੇ ਘਰਾਂ ਤੀਕਾਂ ਜਾਈਏ ਕਿ ਇਹਨੂੰ ਬਿਸਤਰਿਆਂ ਦੀ ਹਰ ਚੀਜ਼ ਦੀ ਲੋੜ ਪੈਣੀ ਹੈ, ਪਸ਼ੂਆਂ ਨੂੰ ਵੀ ਲੋੜ ਪੈਣੀ ਆ। ਤੇ ਗਰੀਬ ਜਿਹੜਾ ਵਾ, ਗਰੀਬ ਤੇ ਰਹਿ ਜਾਂਦਾ ਆਪਣੇ ਘਰ, ਤੇ ਜਿਹੜੇ ਚਾਤਰ ਲੋਕ ਨੇ ਉਹ ਸੜਕਾਂ ਤੇ ਆ ਕੇ ਸੜਕਾਂ ਤੋਂ ਲੋਕ ਰਾਸ਼ਨ ਇਕੱਠਾ ਕਰੀ ਜਾਣ ਡੇ ਆ। ਜਿਹੜਾ ਵੀਰ ਬਾਹਰੋਂ ਆਉਂਦਾ, ਉਹਨੂੰ ਪਤਾ ਨਹੀਂ ਲੱਗਦਾ ਵੀ ਇਹ ਕਿੱਥੇ ਰਾਸ਼ਨ ਪਹੁੰਚਾਉਣਾ। ਕੋਸ਼ਿਸ਼ ਇਹ ਕਰੋ ਵੀ ਕਾਹਲੀ ਨਾ ਕਰੋ ਅਜੇ ਰਾਸ਼ਨ ਦੀ, ਅਜੇ ਬਹੁਤ ਜ਼ਿਆਦਾ ਲੋੜ ਆ। ਤੇ ਇੱਕ ਇੰਨੀ ਕਿਰਪਾ ਕਰੋ ਵੀ ਆਪਣੇ ਫੋਨ ਕਰਕੇ ਆਓ ਲੋਕਾਂ ਨੂੰ, ਉਹ ਤੁਹਾਨੂੰ ਸਹੀ ਟਿਕਾਣੇ ਪਹੁੰਚਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਸਾਨੂੰ ਨਾ ਇੱਕ ਕਮੈਂਟ ਕਰਨ ਦੇ, ਉਹਨਾਂ ਅੱਗੇ ਵੀ ਪਿਛਲੇ ਬਲੌਗਾਂ 'ਚ ਕਮੈਂਟ ਕੀਤਾ ਵਾ।
ਇਹ ਬਠਿੰਡੇ ਦੇ ਨੇ ਕੋਈ ਵੀਰ ਜੀ ਆਪਣੇ, ਤੇ ਪਰਮਾਤਮਾ ਇਹੋ ਜਿਹੇ ਵੀਰ ਭਰਾਵਾਂ ਦੀ ਉਮਰ ਹਮੇਸ਼ਾ ਲੰਮੀ ਬਖਸ਼ੇ, ਤੰਦਰੁਸਤੀ ਬਖਸ਼ੇ, ਵੀ ਜਿਹੜੇ ਭੀੜ ਵੇਲੇ ਖਲੋਂਦੇ ਆ ਤੇ ਖਲੋਣ ਵੀ ਡੇ ਆ ਸਾਰੀ ਸੰਗਤ ਜਿਹੜੀ ਜਿੱਥੇ ਜਿੱਥੇ।
ਹਾਂਜੀ, ਸਾਡਾ ਪੰਜਾਬ ਜਿਹੜਾ ਨਾ ਚੜ੍ਹਦੀ ਕਲਾ 'ਚ ਰਹੇ, ਕਿਉਂਕਿ ਹਰ ਇੱਕ ਪੰਜਾਬੀ ਜਿਹੜਾ ਵਾ ਨਾ, ਹਰ ਇੱਕ ਮਦਦ ਕਰਨ ਡਿਆ ਵਾ।
ਹਾਂਜੀ, ਇਹ ਹਰੇਕ ਥਾਂ ਆਪਣੇ ਕੀ ਤਾਂ ਵਹਿੰਦੇ ਜੇ ਵੀ ਜਦੋਂ ਵੀ ਕਿਤੇ ਮੰਨ ਲਓ ਸੰਸਾਰ ਤੇ ਭੀੜ ਆਉਂਦੀ ਆ ਤੇ ਉੱਥੇ ਇੱਕ ਮੁੱਠ ਹੋ ਕੇ ਜਾ ਕੇ ਹੈਲਪ ਲਈ ਖਲੋ ਜਾਂਦੇ ਆ।
ਸਾਡੇ ਪੰਜਾਬੀ ਖਲੋਂਦੇ ਆ ਜਾ ਕੇ।
ਤੇ ਇਹ ਸਾਡੇ ਖੂਨ ਦੇ ਵਿੱਚ ਆ, ਵਿਰਾਸਤ ਦੇ ਵਿੱਚ ਹੀ ਆ। ਤੇ ਇਹ ਵੀਰ ਆ ਬਠਿੰਡੇ ਤੋਂ ਗੁਰਸੀਤ ਇਹ ਗੁਰਸੀ ਗੁਰਸੀਤ ਬਰਾੜ, ਗੁਰਸੀਤ ਬਰਾੜ ਆ ਬਠਿੰਡੇ ਤੋਂ। ਤੋਂ ਵੀਰ ਜੀ ਆਂਦੇ ਆ ਵੀ ਵੈਸੇ ਵੀ ਤੁਸੀਂ ਇਹ ਦੱਸਿਓ ਵੀ ਜੇ ਕਿਤੇ ਮਤਲਬ ਨਹੀਂ ਚੀਜ਼ ਕੋਈ ਮਤਲਬ ਹੈ ਨਾ,
ਕਿਤੇ ਨਹੀਂ ਪਹੁੰਚ ਰਹੀ ਹਨਾ ਕੋਈ, ਉਹ ਬਲਤੇ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਹੀ ਪਹੁੰਚਣ ਡੀਆਂ ਨੇ।
ਹਾਂਜੀ
ਤੇ ਕੁਝ ਪਿੰਡ ਆ ਜਿੱਥੇ ਮਤਲਬ ਜ਼ਿਆਦਾ ਮਤਲਬ ਡੁੱਬੇ ਆ ਹਨਾ, ਜਿੱਥੇ ਤੱਕ ਨਹੀਂ ਪਹੁੰਚ ਹੁੰਦੀ ਤੇ ਉਹ।
ਹਾਂਜੀ ਹਾਂਜੀ ਹਾਂ, ਤੋਂ ਵੀਰ ਦੇ ਕਹਿਣ ਤੋਂ ਭਾਵ ਆ ਵੀ ਜਿਹੜੇ ਪਿੰਡ ਕਿਸੇ ਮਤਲਬ ਵੀ ਨਾ ਹਜੇ ਮਤਲਬ ਉੱਦਾਂ ਦੀ ਪੂਰੀ ਤਰ੍ਹਾਂ ਮਤਲਬ ਹੋਇਆ ਹੋਏ ਤੇ ਸਾਨੂੰ ਉਹ ਚੀਜ਼ ਦਾ ਦੱਸੋ ਤੇ ਅਸੀਂ ਉੱਥੇ ਮਤਲਬ ਆਈਏ ਹਨਾ, ਹਾਜ਼ਰ ਹੋਈਏ ਟਰਾਲੀਆਂ ਲੈ ਕੇ ਜਾਂ ਜਿੱਦਾਂ ਵੀ ਆ।
ਹਾਂਜੀ ਤੇ
ਪਰ ਚਲੋ ਮਹਾਰਾਜ ਦੀ ਦਇਆ ਨਾਲ ਸਾਰੇ ਹੀ ਵੈਸੇ ਤੇ ਚੱਲ ਰਿਹਾ ਹਨਾ, ਤੇ ਫਿਰ ਵੀ ਜੇ ਕੋਈ ਭੈਣ ਭਰਾ ਸਾਡੇ ਵਲੋਗ ਵੇਂਹਦੇ ਆ, ਕਿਸੇ ਪਿੰਡ ਦੇ ਵਿੱਚ ਇਦਾਂ ਦੀ ਲੱਗਣ ਡਈ ਆ ਵੀ ਜਿਹੜਾ ਸਾਰੇ ਜਿੱਥੇ ਹੜ੍ਹਾਂ ਦੇ ਆ ਵੀ ਕੋਈ ਮਤਲਬ ਨਹੀਂ ਅਜੇ ਹਨਾ ਪੂਰੀ ਪੂਰੀ ਤਰ੍ਹਾਂ ਨਹੀਂ ਹੋ ਸਕਿਆ ਉੱਥੋਂ ਤੱਕ, ਕੇਵਲ ਇਦਾਂ ਹੋਣ ਡਿਆ ਵੀ ਮਤਲਬ ਜਿੱਥੇ ਜ਼ਿਆਦਾ ਕੰਡੀਸ਼ਨ ਆਊਟ ਆ ਉੱਥੇ ਨਹੀਂ ਜਾਇਆ ਜਾਂਦਾ ਨਾ ਕਿੱਦਾਂ ਵੀ।
ਹਾਂਜੀ ਪਹੁੰਚ ਰਿਹਾ ਕੋਈ। ਹਾਂਜੀ, ਕਿਉਂਕਿ ਇੱਧਰ ਡੇਰਾ ਲੋ ਜਿੱਧਰ ਡੇਰਾ ਰੋਡ ਆ, ਇੱਧਰ ਬਹੁਤ ਹੀ ਵੀਰ ਭਰਾ ਜਾਣ ਡੇ ਆ।
ਹਾਂਜੀ ਹਾਂਜੀ
ਰਮਦਾਸ ਕੇ ਲਾਗੇ ਲਾਗੇ ਪਿੰਡਾਂ 'ਚ ਬਹੁਤ ਜਾਣ ਡੇ ਆ। ਤੇ ਜਿੱਥੇ ਭੈਣ ਭਰਾ ਨੂੰ ਕਿਸੇ ਨੂੰ ਜ਼ਰੂਰਤ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੁਸੀਂ ਆਪਣੇ ਪਿੰਡ ਦੀ ਲੋਕੇਸ਼ਨ ਪਾਇਓ ਤੇ ਆਪਾਂ ਫਿਰ ਇਹਨਾਂ ਨਾਲ ਗੁਰਸੀਤ ਬਰਾੜ ਵੀਰ ਜੀ ਨੇ ਜਿਹੜੇ ਬਠਿੰਡੇ ਵਾਲੇ, ਇਹਨਾਂ ਨਾਲ ਉਹਨਾਂ ਨੂੰ ਤੁਹਾਡਾ ਕਨੈਕਟ ਕਰਾ ਦਾਂਗੇ।
ਹਾਂਜੀ, ਤੇ ਉਹ ਵੀਰ ਜੀ ਨੂੰ ਕਹਾਂਗੇ ਵੀ ਉੱਥੇ ਤੁਸੀਂ ਸੇਵਾ ਕਰ ਸਕਦੇ ਹੋ।
ਹਾਂ, ਤੇ ਬਾਕੀ ਵੀਰ ਜੀ ਤੁਹਾਡਾ ਵੀ ਬਰਾੜ ਸਾਹਿਬ ਬਹੁਤ ਧੰਨਵਾਦ ਵੀ ਤੁਸੀਂ ਵੀ ਚਲੋ ਭੈਣ ਭਰਾਵਾਂ ਦੇ ਨਾਲ ਆਪਣਿਆਂ ਦੇ ਖਲੋਣ ਡੇ ਜੇ। ਤੇ ਇਹ ਆ ਵੀ ਜੇ ਕੋਈ ਇਦਾਂ ਦਾ ਸਾਡੇ ਨਾਲ ਹੁੰਦਾ ਵਾ ਕਨੈਕਟ, ਤੇ ਆਪਾਂ ਤੁਹਾਨੂੰ ਉਹਨਾਂ ਦਾ ਸਿੱਧਾ ਜਿਹੜਾ ਕਨੈਕਟ ਕਰ ਦਾਂਗੇ ਹਨਾ, ਤੇ ਤੁਸੀਂ ਫਿਰ ਉਹਨਾਂ ਨਾਲ ਮਤਲਬ ਜਿੱਦਾਂ ਵੀ ਤੁਹਾਡਾ ਸੰਪਰਕ ਹੋ ਜਾਏਗਾ।
ਹਾਂਜੀ, ਤੇ ਬਾਕੀ ਸਾਰਿਆਂ ਦਾ ਬਹੁਤ ਧੰਨਵਾਦ ਵੀ ਜਿਹੜੇ ਭੈਣ ਭਰਾ ਇੰਨਾ ਸਾਥ ਦੇਣ ਡੇ ਆ ਇੰਨੀ ਮੁਸ਼ਕਲ ਵੇਲੇ ਸਾਰਿਆਂ ਦਾ। ਤੇ ਚਲੋ ਬਣਦਾ ਵੀ ਆ, ਜੇ ਇੱਕ ਦੂਜੇ ਦਾ ਆਪਾਂ ਸਾਥ ਦਾਂਗੇ ਤੇ ਫੇਰ ਹੀ ਇਹ ਮੁਸੀਬਤ ਤੋਂ ਅਸੀਂ ਨਿਕਲ ਸਕਦੇ ਹਾਂ।
ਨਿਕਲ ਸਕਦੇ ਆ, ਕਿਉਂਕਿ ਪੰਜਾਬ ਜਿਹੜਾ ਸਾਡਾ ਘਰ ਆ ਤੇ ਸਾਡਾ ਪਰਿਵਾਰ ਆ, ਤੇ ਅਸੀਂ ਪਰਿਵਾਰ ਦੇ ਜਿਹੜੇ ਆ ਸਾਰੇ ਜੀਅ ਆ ਇੱਕ ਵਾਂ। ਤੇ ਇੱਥੇ ਹੁਣ ਜਦੋਂ ਮੁਸੀਬਤ ਪੈਂਦੀ ਆ ਕਿਸੇ ਪਿੰਡ ਤੇ, ਘਰ ਤੇ, ਕਿਸੇ ਸਟੇਟ ਤੇ, ਤੇ ਦੂਜੇ ਨੂੰ ਜਿਹੜਾ ਵਾ ਪੰਜਾਬ 'ਚ ਪੰਜਾਬ ਦੇ ਹਰੇਕ ਬੰਦੇ ਨੂੰ ਨਾਲ ਖਲੋਣਾ ਪੈਣਾ, ਤਦ ਹੀ ਉੱਥੋਂ ਸਾਡਾ ਉਹ ਵੱਡਾ ਭਰਾ ਜਾਂ ਛੋਟਾ ਭਰਾ ਜਿਹੜੇ ਪਿੰਡ ਨੇ ਡੇਰਾ ਬਾਬਾ ਨਾਨਕ, ਰਮਦਾਸ, ਕਲਾਨੌਰ, ਅਜਨਾਲਾ ਜਾਂ ਕੋਈ ਵੀ ਜਿੱਥੇ ਆੜਾ ਹੈ, ਉਹ ਤਦ ਹੀ ਫਿਰ ਆਪਣੇ ਪੈਰਾਂ ਤੇ ਖਲੋਏਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਵੀ ਗੁਰੂ ਰਾਮਦਾਸ ਦੀ ਕਿਰਪਾ ਨਾਲ ਪੰਜਾਬ ਦੇ ਛੇਤੀ ਤੋਂ ਛੇਤੀ ਹਾਲਾਤ ਜਿਹੜੇ ਆ ਠੀਕ ਹੋਣ ਤੇ ਸਾਰਾ ਕੁਝ ਪਹਿਲਾਂ ਦੀ ਤਰ੍ਹਾਂ ਹੌਲੀ ਹੌਲੀ ਹੋ ਜਾਏ।
ਤੇ ਤੁਹਾਡੇ ਭੈਣ ਭਰਾ ਦਾ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਮੇਰਾ ਸਾਥ ਦਿੱਤਾ। ਤੇ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਜਿਹੜੀ ਆ ਮੇਰੀ ਪਿੰਡ ਗੱਲ ਹੋ ਗਈ ਆ ਤੇ ਆਂਦੇ ਵੀ ਆਪਾਂ ਠੀਕ ਠਾਕ ਆ।
ਹਾਂਜੀ, ਉਹ ਜਿਹੜਾ ਤੁਸੀਂ ਮਤਲਬ ਕਮੈਂਟਾਂ 'ਚ ਸਾਰੇ ਭੈਣ ਭਰਾਵਾਂ ਨੇ ਅਨੁਮਾਨ ਲਾਇਆ ਸੀ ਨਾ, ਉਹੀ ਸੀ ਮਤਲਬ ਬਿਜਲੀ ਦਾ ਕੱਟ ਹੀ, ਇਨਵੇਟਰ ਬੈਟਰੀ ਵਗੈਰਾ ਵੀ ਡੈੱਡ ਹੋ ਗਏ, ਉਹਨਾਂ ਕਿੰਨਾ ਕੁ ਟਾਈਮ ਕੱਢਣਾ ਸੀ।
ਹਾਂਜੀ
ਤੇ ਜਦੋਂ ਤੁਹਾਨੂੰ ਪਤਾ ਨਾਲੇ ਇਹੋ ਜਿਹਾ ਪਾਣੀ ਜਦੋਂ ਵਗੈਰਾ ਆਉਂਦਾ ਵਾ ਤੇ ਵੈਸੇ ਵੀ ਬਿਜਲੀ ਨਹੀਂ ਛੱਡਦੇ, ਵੀ ਕਰੰਟ ਵਗੈਰਾ ਦਾ ਜ਼ਿਆਦਾ ਚਾਂਸ ਹੁੰਦੇ ਆ।
ਹਾਂਜੀ, ਨੈਟਵਰਕ ਨਹੀਂ ਸੀ ਮਤਲਬ ਉਹਦੇ ਕਰਕੇ ਵੀ ਆਉਣ ਡਿਆ।
ਹਾਂ, ਪਰ ਇਹ ਆ ਵੀ ਟੈਨਸ਼ਨ ਤੇ ਹੋ ਜਾਂਦੀ ਆ ਨਾ, ਕਿਉਂਕਿ ਜਦੋਂ ਚਾਰੇ ਪਾਸੇ ਇੱਕੋ ਤਰ੍ਹਾਂ ਦਾ ਮਾਹੌਲ ਆ ਤੇ ਫਿਰ ਐਟੋਮੈਟਿਕਲੀ ਕੋਈ ਵੀ ਜਿਹੜਾ ਪਰੇਸ਼ਾਨ ਤੇ ਹੁੰਦਾ ਹੀ ਆ ਨਾ।
ਹਾਂਜੀ, ਤੇ ਬਾਕੀ ਚਲੋ ਮੈਨੂੰ ਇਹ ਸੀ ਵੀ ਆਪਣੇ ਪਰਿਵਾਰ ਦੀ ਨਹੀਂ, ਮੈਨੂੰ ਸਾਰਿਆਂ ਦੀ ਹੀ, ਕਿਉਂਕਿ ਜਿੱਦਾਂ ਵੀ ਆ ਸਾਰੇ ਪੰਜਾਬ 'ਚ ਸਾਰੇ ਭੈਣ ਭਰਾ ਸਾਡੇ ਆਪਣੇ ਹੀ ਆ।
ਤੇ ਸਾਰਿਆਂ ਵੱਲੋਂ ਜਿਹੜੀ ਆ ਰਾਜੀ ਖੁਸ਼ੀ ਦੀ ਹੀ ਹਰੇਕ ਨੂੰ ਖਬਰ ਮਿਲਣੀ ਚਾਹੀਦੀ ਆ, ਕਿਉਂਕਿ ਪ੍ਰਮਾਤਮਾ ਕਿਸੇ ਤੇ ਵੀ ਨਾ ਮੰਦ ਭਾਗੇ ਦੀ ਕੋਈ ਇਦਾਂ ਦਾ ਲਿਆਵੇ ਹੈ ਨਾ ਸੁਨੇਹਾ।
ਹਾਂਜੀ। ਹਾਂਜੀ।
ਤੇ ਬਾਕੀ ਇਹ ਆ ਵੀ
ਬਲੌਗ ਦੇ ਵਿੱਚ ਇੱਕ ਵੀਰ ਨੇ ਨੜਾਂ ਵਾਲੀ ਤੋਂ ਆ, ਜਿਨ੍ਹਾਂ ਨੇ ਦੱਸਿਆ ਸੀ ਵੀ ਭੈਣ ਤੂੰ ਟੈਨਸ਼ਨ ਨਾ ਲੈ, ਸਭ ਠੀਕ ਠਾਕ ਆ।
ਵੇਖੋ, ਸਾਥ ਤੇ ਸਾਰਿਆਂ ਨੇ ਬੜਾ, ਮਤਲਬ ਵੀ ਦੂਰ ਨੇੜੇ ਵਾਲਿਆਂ ਨੇ ਵੀ ਹੌਸਲਾ ਦਿੱਤਾ, ਮਹਾਰਾਜ ਦਾ ਨਾਮ ਲਿਆ, ਅਰਦਾਸਾਂ ਕੀਤੀਆਂ, ਸਾਰਾ ਕੁਝ ਕੀਤਾ ਤੇ ਸਾਰਿਆਂ ਲਈ ਹੀ ਕਰਨਾ ਚਾਹੀਦਾ। ਤੇ ਇਹ ਕੁਝ ਉਹ ਲਾਗਲੇ ਪਿੰਡ ਜਿਹੜੇ ਡੇਅਰੀ ਵੱਲ ਦੇ ਕੋਈ ਦੋ ਕਿਲੋਮੀਟਰ ਤਿੰਨ ਦੇ ਦਾਇਰੇ ਵਾਲੇ ਨੇ, ਜਿਨ੍ਹਾਂ ਨੇ ਭੈਣ ਭਰਾਵਾਂ ਨੂੰ ਦੱਸਿਆ ਵੀ ਇੱਥੇ ਮਤਲਬ ਇਦਾਂ ਦੀ ਕੋਈ ਦਿੱਕਤ ਨਹੀਂ ਆ, ਪਾਣੀ ਥੋੜਾ ਅੱਗੇ ਨਾਲ ਘਟਿਆ ਹੀ ਆ, ਬਿਜਲੀ ਦਾ ਕੱਟ ਉਹਦੇ ਕਰਕੇ ਆ, ਆਹ ਚੀਜ਼ ਉਹਨਾਂ ਦੱਸੀ।
ਹਾਂਜੀ। ਹਾਂਜੀ, ਸੁਖਮਨ।
ਇਹ ਹੈਗੇ ਇੱਕ ਨੜਾਂ ਵਾਲੀ ਤੋਂ ਹੀ ਸੁਖਮਨ ਪੀ ਬੀ ਜ਼ੀਰੋ ਛੇ ਸੌ ਤੇਈ I D ਵਾਲੇ, ਤੇ ਇਹਨੇ ਵੀ ਪਤਾ,
ਇਹ ਵੀਰ ਜੀ ਨੇ ਕਿਹਾ ਸੀ ਅਸੀਂ ਨੜਾਂ ਵਾਲੀ ਤੋਂ ਆ ਭੈਣ, ਤੂੰ ਫਿਕਰ ਨਾ ਕਰ।
ਤੇ ਫਿਰ ਉਹਨਾਂ ਪੈਰ ਪੈਰ ਤੇ ਜਿੱਦਾਂ ਵੀ ਮਗਰੋਂ ਦੱਸਦੇ ਰਹੇ ਆ ਵੀ ਹੁਣ ਪਾਣੀ ਘੱਟ ਆ, ਉੱਥੇ ਬਿਜਲੀ ਨਹੀਂ ਆ ਜਾਂ ਇਦਾਂ ਵਾ, ਮਤਲਬ ਵੀ ਕਮ ਸੇ ਕਮ ਉਹਨਾਂ ਸੱਤ ਅੱਠ ਕਮੈਂਟ ਕੀਤੇ ਆ ਮੇਰੇ ਖਿਆਲ ਨਾਲ ਸ਼ਾਇਦ।
ਹਾਂਜੀ, ਤੇ ਬਾਕੀ ਸਾਰਿਆਂ ਨੇ ਤੁਸੀਂ ਬਹੁਤ ਸੋਹਣੇ ਕਮੈਂਟ ਕੀਤੇ ਵੀ ਵਾਹਿਗੁਰੂ ਚੜ੍ਹਦੀ ਕਲਾ ਕਰਨ, ਕਿਰਪਾ ਕਰਨ, ਹਨਾ। ਕੋਈ ਭੈਣ ਭਰਾ ਗੁੱਸਾ ਨਾ ਕਰਿਓ ਵੀ ਸਾਡਾ ਨਾਂ ਨਹੀਂ ਲਿਆ ਹੈਗਾ।
ਹਾਂ, ਵੀ ਸਾਰਿਆਂ ਨੇ ਜ਼ਿਆਦਾ ਆਪਾਂ ਬੜਾ ਇਹ ਚੀਜ਼ ਦਾ ਹੁੰਦਾ ਵਾ ਵੀ ਜਦੋਂ ਵੇਖੋ ਇੱਕ ਹੌਸਲਾ ਬੜੀ ਚੀਜ਼ ਹੁੰਦੀ ਹੈ ਵੀ ਜਦੋਂ ਇਹੋ ਜਿਹੇ ਮੌਕੇ ਤੁਸੀਂ ਸਾਰੇ ਜਣਿਆਂ ਨੇ ਕਮੈਂਟ ਕੀਤਾ, ਅਰਦਾਸਾਂ ਕੀਤੀਆਂ, ਕਿਹਾ ਵੀ ਰੋਵੋ ਨਾ, ਗੁਰਲੀਨ ਨੂੰ ਹੌਸਲਾ ਦਿੱਤਾ, ਉਹ ਚੀਜ਼ ਹੌਸਲਾ ਜਿਹੜਾ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਤੇ ਇਹੋ ਜਿਹੇ ਮੌਕੇ ਤੇ ਇਕੱਲਾ ਮਤਲਬ ਸਾਡੇ ਲਈ ਨਹੀਂ, ਹਰੇਕ ਨਾਲ ਹੀ ਖਲੋਣ ਦਾ ਤੇ ਹਰੇਕ ਵਾਸਤੇ ਹੀ ਮਤਲਬ ਹੌਸਲਾ ਦੇਣ ਦਾ ਟਾਈਮ ਆ, ਹਰੇਕ ਭੈਣ ਭਰਾ ਨਾਲ ਖਲੋਵੋ। ਇਹ ਇਹੋ ਹੀ ਮਤਲਬ ਇਸੇ ਵਿੱਚ ਹੀ ਸਾਡੀ ਸਾਰਿਆਂ ਦੀ ਭਲਾਈ ਆ।
ਹਾਂਜੀ। ਹਾਂਜੀ, ਤੇ ਇੱਕ ਭੈਣ ਹੋਰ ਹੀ ਜਿਨ੍ਹਾਂ ਨੇ ਕਮੈਂਟ ਕੀਤਾ, ਗੁਰਲੀਨ ਦੀਦੀ।
ਇਹ ਹੈਗੇ ਜੀ
ਬਲਵਿੰਦਰ।
ਬਲਵਿੰਦਰ ਭੰਗੂ, ਇਹਨਾਂ ਨੇ ਕਿਹਾ ਵੀ ਟੈਨਸ਼ਨ ਨਾ ਲਓ ਗੁਰਲੀਨ ਨੂੰ, ਅਸੀਂ ਡੇਅਰੀ ਵੱਲ ਕਿਰਨ ਦੇ ਲਾਗੇ ਘਰ ਜਾ ਕੇ ਤਾਂ ਡੇਅਰੀ ਵੱਲ ਕਿਰਨ ਜਾ ਕੇ ਤੁਹਾਡੇ ਘਰ ਜਾ ਕੇ ਤੇ ਤੁਸੀਂ ਐਡਰੈਸ ਦਿਓ, ਆਪਾਂ ਤੁਹਾਡੇ ਘਰਦਿਆਂ ਨਾਲ ਗੱਲ ਕਰਾ ਦਿੰਦੇ ਹਾਂ।
ਹਾਂਜੀ। ਹਾਂਜੀ, ਉਹ ਪੁੱਛਣ ਡੇ ਵੀ ਤੁਹਾਡਾ ਘਰ ਕਿੱਧਰ ਆ, ਵੀ ਸਕੂਲ ਵਾਲ, ਪ੍ਰਾਇਮਰੀ ਸਕੂਲ ਵਾਲ ਵਾ।
ਹਾਂਜੀ
ਤਾਂ ਹਾਂਜੀ, ਸਾਡਾ ਘਰ ਉੱਧਰ ਹੀ। ਤੇ ਤੁਹਾਡਾ ਬਹੁਤ ਧੰਨਵਾਦ, ਕਿਉਂ ਵੀ ਮੇਰੀ ਉਹਨਾਂ ਨਾਲ ਗੱਲ ਹੋ ਗਈ ਆ। ਉਹੀ ਵੀ ਬੱਤੀ ਦੀ ਪ੍ਰੋਬਲਮ ਸੀ ਜਿਹਦੇ ਕਰਕੇ ਨੈਟਵਰਕ ਨਹੀਂ ਆਉਣ ਡਿਆ ਤੇ ਫੋਨ ਵੀ ਨਹੀਂ ਸੀ ਚਾਰਜ ਹੈਗੇ।
ਹਾਂਜੀ। ਤੇ ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਕਿ ਤੁਸੀਂ ਜਿਹੜਾ ਮਤਲਬ ਵੇਖੋ ਕਿਸੇ ਲਈ ਜਾ ਕੇ ਤੇ ਇਹੋ ਜਿਹੀ ਕੰਡੀਸ਼ਨ ਵਿੱਚ ਕਦਮ ਪੁੱਟਣਾ ਜਾਣਾ ਤੇ ਉਹ ਬੜਾ ਮਤਲਬ ਔਖਾ ਹੁੰਦਾ। ਆਪਣੇ ਲਈ ਤਾਂ ਇਹ ਕੋਈ ਕਰ ਹੀ ਲੈਂਦਾ ਵੀ ਹਾਂ ਮੈਂ ਕਰ ਹੀ ਲਾਂ, ਪਰ ਕਿਸੇ ਲਈ ਜਿਹੜਾ ਖੜਨਾ ਬੜਾ ਔਖਾ ਹੁੰਦਾ।
ਹਾਂਜੀ, ਤੇ ਬਾਕੀ ਇਹ ਆ ਵੀ ਵੀਰ ਭਰਾ ਜਿਹੜੇ ਸੇਵਾ ਕਰਨ ਦੇ ਆ, ਮਹਾਰਾਜ ਚੜ੍ਹਦੀਆਂ ਕਲਾਂ 'ਚ ਤੁਹਾਨੂੰ ਰੱਖੇ ਤੇ ਕੁਝ ਧਿਆਨ ਨਾਲ ਜਾਓ, ਕਿਉਂ ਵੀ ਇੱਕ ਵੀਰ ਦੀ ਨਾ ਵੀਡੀਓ ਵੇਖਣ ਦੇ ਹਾਂ ਤੇ ਉਹਨਾਂ ਦਾ ਸੇਵਾ ਕਰਨ ਹੀ ਗਏ ਸੀ ਤੇ ਟਰੈਕਟਰ ਜਿਹੜਾ ਵਾ ਡੁੱਬ ਗਿਆ ਵਾ।
ਹਾਂਜੀ ਹਾਂਜੀ, ਉਹ ਪਤਾ ਕੀ ਹੁੰਦਾ ਵਾ,
ਕਿਉਂ ਵੀ ਰੋਡ ਦਾ ਪਤਾ ਨਹੀਂ ਲੱਗਣ ਡਿਆ।
ਚਾਰੇ ਪਾਸੇ ਪਾਣੀ ਆ, ਪਾਣੀ ਨਾਲ ਰੋਡ ਟੁੱਟ ਗਏ ਆ, ਕਿਤੇ ਉਹ ਬਹਿ ਗਏ ਆ, ਤੇ ਉਹਦੇ ਕਰਕੇ ਇਹ ਆ ਵੀ ਮਤਲਬ ਸੰਗਤਾਂ ਜਾਣ ਡੀਆਂ ਨੇ, ਮਤਲਬ ਹੈ ਨਾ ਲੰਗਰ ਵਗੈਰਾ ਲੈ ਕੇ, ਪਸ਼ੂਆਂ ਲਈ ਵੀ ਚਾਰਾ ਲੈ ਕੇ, ਸਾਰਾ ਕੁਝ।
ਹਾਂਜੀ
ਤੇ ਉਹ ਹੁਣ ਪਤਾ ਨਹੀਂ ਲੱਗਣ ਡਿਆ ਕਿਤੇ ਖੱਡੇ ਖੁੱਤੀ ਜਾਂ ਕੁਝ ਵੀ ਤੇ ਇੰਸੀਡੈਂਟ ਹੋ ਜਾਂਦਾ ਵਾ। ਤੇ ਹੱਥ ਜੋੜ ਕੇ ਬੇਨਤੀ ਆ ਵੀ ਚਲੋ ਜਾਣ ਡੇ ਆ ਸਾਰੇ, ਮਤਲਬ ਵੀ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਤੇ ਸਾਰੇ ਸਿਆਣੇ ਨੇ, ਪਰ ਥੋੜ੍ਹਾ ਜਿਹਾ ਹੋਰ ਵੀ ਆਪਾਂ ਸੰਯਮ 'ਚ ਰਹੀਏ, ਹੌਸਲੇ ਨਾਲ ਜਾਈਏ, ਕਿਉਂਕਿ ਇੱਦਾਂ ਨਾ ਹੋਵੇ ਵੀ ਇੱਕ ਤੇ ਅੱਗੇ ਚੱਲਣ ਹੀ ਡਿਆ ਵਾ ਜਿੱਥੇ ਆਪਾਂ ਜਾਣ ਡੇ ਵੀ ਵਿਚਾਰੇ ਮੁਸੀਬਤ 'ਚ ਆ, ਤੇ ਆਪਾਂ ਜਾ ਕੇ ਉਹਨਾਂ ਨੂੰ ਸਾਥ ਦੇ ਕੇ ਠਾਲਣ ਡੇ ਆ, ਤੇ ਜੇ ਮੰਨ ਲਓ ਜਾਣ ਵਾਲਿਆਂ ਨਾਲ ਇੱਦਾਂ ਮਿਸਹੈਪਣਾ ਜ਼ਿਆਦਾ ਹੋ ਗਈਆਂ ਜਾਂ ਕੁਝ ਵਾਧੇ ਘਾਟੇ ਟਰੈਕਟਰ ਟਰਾਲੀਆਂ ਨਾਲ ਹੋ ਗਏ, ਤੇ ਫਿਰ ਮਤਲਬ ਉਹ ਵੀ ਜ਼ਿਆਦਾ ਮੁਸ਼ਕਿਲ ਹੋ ਜਾਊਗੀ।
ਹਾਂਜੀ
ਇਹ ਕਰਕੇ ਥੋੜ੍ਹਾ ਜਿਹਾ ਇਹ ਆ ਵੀ ਹੌਸਲੇ ਨਾਲ ਤੇ ਥੋੜ੍ਹਾ ਜਿਹਾ ਵਧੀਆ ਮਤਲਬ ਆਰਾਮ ਨਾਲ ਮਹਾਰਾਜ ਦੇ ਦਾਇਰੇ 'ਚ ਰਹਿ ਕੇ ਜਾਣਾ ਵਾ।
ਹਾਂਜੀ, ਤੇ ਬਾਕੀ ਜਿਹੜੇ ਡੇਰੇ ਵੱਲ ਪਾਣੀ ਆਇਆ ਵਾ, ਨੁਕਸਾਨ ਤਾਂ ਚਲੋ ਹੋਇਆ ਹੀ ਆ। ਤੁਹਾਨੂੰ ਪਤਾ ਹੀ ਆ ਵੀ ਫਸਲਾਂ ਦਾ ਤਾਂ ਨੁਕਸਾਨ ਹੋਣਾ ਹੀ ਹੋਣਾ ਵਾ, ਕਿ ਫਸਲ ਤੇ ਜਿਹੜੀ ਲਾਗੇ ਪਾਣੀ ਰਿਹਾ ਦੋ ਚਾਰ ਦਿਨ, ਫਸਲ ਤੇ ਮਾਰੀ ਜਾਂਦੀ ਆ।
ਹਾਂਜੀ, ਤੇ ਇਹ ਆ ਵੀ ਇਹਨਾਂ ਦੇ ਡੈਡੀ ਨਾਲ ਵੀ ਗੱਲ ਹੋਣ ਡਈ ਮੇਰੀ, ਤੇ ਉਹ ਕਹਿਣ ਡੇ ਵੀ ਹੁਣ ਮਤਲਬ ਵੀ ਆਲੇ ਦੁਆਲੇ ਫਸਲ ਤੇ ਇੱਦਾਂ ਹੀ ਆ, ਤੁਹਾਨੂੰ ਪਤਾ ਹੀ ਆ ਵੀ ਜਦੋਂ ਜਿੱਥੇ ਜਿੱਥੇ ਪਾਣੀ ਆ ਗਿਆ, ਮਤਲਬ ਵੀ ਦੋ ਚਾਰ ਦਿਨ ਰਹਿ ਗਿਆ ਵਾ, ਤੇ ਉਹ ਤੇ ਫਸਲ ਤੇ ਲਾਗੇ ਮਰਨੀ ਮਰਨੀ ਆ। ਤੇ ਚਲੋ ਫਿਰ ਵੀ ਸ਼ੁਕਰ ਹੈ ਪਰਮਾਤਮਾ ਦਾ,
ਚਲੋ ਫਿਰ ਵੀ ਪਰਮਾਤਮਾ ਦਾ ਸ਼ੁਕਰ ਕਰਨੇ ਆ ਜਿਹੜੇ ਭੈਣ ਭਰਾ ਤੰਦਰੁਸਤ ਚ ਆ ਸਾਰੇ ਹੀ, ਕਿਉਂਕਿ ਇਨਸਾਨ ਜਿੰਦਾ ਹੋਊਗਾ ਨਾ ਤੇ ਮਿਹਨਤ ਕਰਕੇ ਨਾ ਫਿਰ ਹਰ ਇੱਕ ਚੀਜ਼ ਬਣਾ ਸਕਦਾ ਵਾ।
ਇਹ ਆ ਵੀ ਜਾਨ ਹੋਊਗੀ ਤੇ ਫਿਰ ਆਪਾਂ ਲੜ ਕੇ ਪੈਰਾਂ 'ਤੇ ਖਲੋ ਸਕਦੇ ਹਾਂ, ਮਿਹਨਤ ਕਰ ਸਕਦੇ ਹਾਂ।
ਔਖਾ ਤੇ ਬੜਾ ਹੁੰਦਾ ਵਾ, ਪਰ ਫਿਰ ਵੀ ਜਿਹੜਾ ਵਾ ਜਿੱਦਾਂ ਵੀ ਇਹ ਸਮਾਂ ਵਾ, ਉਹ ਵਾਹਿਗੁਰੂ ਨੂੰ ਨਾ ਹੁਣ ਬਸ ਇਹੋ ਅਰਦਾਸ ਕਰਨੀ ਆ ਵੀ ਵਾਹਿਗੁਰੂ ਜੀ ਉਹ ਜਿੱਥੇ ਵੀ ਹੈਗਾ ਨਾ ਪਾਣੀ ਉੱਥੇ ਹੀ ਹੈ ਨਾ।
ਆ ਵੀ ਹੁਣ ਜਿਹੜਾ ਹੈਗਾ ਵਾ ਇਹ ਕਹਿਰ ਰੁਕ ਜੇ ਤੇ ਆਪਣਾ ਸਾਰਾ ਕੁਝ ਪਹਿਲਾਂ ਦੀ ਤਰ੍ਹਾਂ ਹੌਲੀ ਹੌਲੀ ਹੋ ਜੇ, ਕਿਉਂਕਿ ਮਾਰ ਤੇ ਬਹੁਤ ਜ਼ਿਆਦਾ ਵਾ, ਉਹਦਾ ਤੇ ਅਨੁਮਾਨ ਅਜੇ ਲਗਾ ਨਹੀਂ ਸਕਦੇ।
ਹਾਂਜੀ।
ਅਨੁਮਾਨ ਉਦੋਂ ਲੱਗਣਾ ਜਦੋਂ ਪਾਣੀ ਪੂਰੀ ਤਰ੍ਹਾਂ ਉਤਰ ਗਿਆ, ਤੇ ਮਹੀਨੇ ਅੱਜ ਤੋਂ ਮਹੀਨੇ ਡੇਢ ਦੋ ਨੂੰ ਬਾਅਦ 'ਚ ਪਤਾ ਲੱਗਣਾ ਵੀ ਪੂਰਾ ਫੁੱਲ ਤਰ੍ਹਾਂ ਮਤਲਬ ਕਿੰਨੀ ਕੁ ਜ਼ਿਆਦਾ ਇਹ ਚੀਜ਼ ਦੀ ਬਰਬਾਦੀ ਟੋਟਲੀ ਹੋਈ ਹੈ, ਜਾਨੀ ਮਾਲੀ ਸਾਰਾ ਕੁਝ।
ਉੱਦਾਂ ਵੇਖੀਏ ਤੇ ਬਰਬਾਦੀ ਤੇ ਬਹੁਤ ਜ਼ਿਆਦਾ ਹੋ ਗਈ ਆ। ਪੰਜਾਬ ਨੂੰ ਹਰ ਟਾਈਮ ਹੀ ਘਾਟਾ ਪੈਂਦਾ ਵਾ। ਜੇ ਮਤਲਬ ਉਦੋਂ ਹੜ੍ਹ ਆਇਆ ਉਦੋਂ ਵੀ ਬੜਾ ਨੁਕਸਾਨ ਹੋਇਆ ਸੀ, ਫਿਰ ਜੇ ਆ ਕਰੋਨਾ ਵਾਇਰਸ ਹੋਇਆ ਉਦੋਂ ਵੀ ਬੜੀ ਦੁਨੀਆ ਜਿਹੜੀ ਸੀ।
ਵੇਖੋ ਇੱਦਾਂ ਹੁੰਦਾ ਵਾ ਵੀ ਜਿੱਦਾਂ ਹੁਣ ਇਹ ਚੀਜ਼ਾਂ ਹੋ ਜਾਣੀਆਂ ਨਾ ਨਾ ਪਾਣੀ ਤੋਂ ਬਾਅਦ 'ਚ ਬਿਮਾਰੀ, ਪੈਸਾ, ਖਾਣ ਪੀਣ, ਫਸਲਾਂ, ਰਹਿਣ ਸਹਿਣ ਸਭ ਕੁਝ ਬਰਬਾਦ ਹੋਣਾ, ਤੇ ਉਹ ਆਪਾਂ ਅੱਖਾਂ ਬੰਦ ਕਰਕੇ ਇੱਕ ਮਿੰਟ ਲਈ ਸੋਚ ਸਕਦੇ ਹਾਂ ਵੀ ਉਹ ਕਿੰਨਾ ਭਿਆਨਕ ਆਉਣ ਵਾਲਾ ਸਮਾਂ ਵਾ।
ਕਿਉਂਕਿ ਹਾਂਜੀ, ਹੁਣ ਜੇ ਵੇਖੀਏ ਤੇ ਕਈਆਂ ਦੇ ਘਰਾਂ ਦੇ ਘਰ ਢੱਠ ਗਏ ਆ।
ਤੇ ਉਹ ਮਤਲਬ ਹੁਣ ਜਦੋਂ ਘਰ ਭਾਵੇਂ ਖੜਾ ਕਰਨਾ, ਇੱਕ ਕਮਰਾ ਵੀ ਬਣਾਉਣਾ ਵਾ, ਤੇ ਜੇ ਇਨਸਾਨ ਕੋਲ ਪੈਸਾ ਹੋਊਗਾ ਤਾਂ ਉਹ ਬਣਾਊਗਾ।
ਜਿੱਦਾਂ ਦੇ ਹਾਲਾਤ ਚੱਲਣ ਡੇ ਸੀ ਪੰਜਾਬ ਦੇ, ਤੁਹਾਨੂੰ ਪਤਾ ਅੱਗੇ ਤੇ ਮਤਲਬ ਵੀ ਇੰਨੀ ਜ਼ਿਆਦਾ ਮਹਿੰਗਾਈ ਪਹਿਲਾਂ ਹੀ ਵੀ ਹਰੇਕ ਇਨਸਾਨ, ਚਾਹੇ ਉਹ ਦਿਹਾੜੀਦਾਰ ਆ, ਚਾਹੇ ਕੋਈ ਦੂਜਾ ਵਿਚਾਰਾ ਕੋਈ ਵੀ ਆ, ਸਾਡੇ ਵਰਗਾ ਕੋਈ ਮਿਹਨਤ ਕਰਕੇ ਤੇ ਆਪਣਾ ਡੰਗ ਟਪਾਉਣ ਡਿਆ ਵਿਚਾਰਾ ਵੀ ਆਪਣੀ ਮਿਹਨਤ ਕਰਕੇ, ਹਨਾ, ਕੋਈ ਵੀ ਇਨਸਾਨ। ਤੇ ਜਦੋਂ ਹੁਣ ਉੱਤੋਂ ਇਹ ਸਭ ਚੀਜ਼ਾਂ ਹੋ ਜਾਣੀਆਂ ਨੇ ਤੇ ਇਹਨਾਂ ਦੀ ਜਿਹੜੀ ਆ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਮਾਰ ਕਿੰਨੀ ਜ਼ਿਆਦਾ ਹੋਰ ਵਧਣੀ ਹੈ।
ਬਾਕੀ ਚਲੋ ਸਾਡੇ ਪੰਜਾਬ 'ਚ ਜੇ ਮੁਸੀਬਤਾਂ ਆਉਂਦੀਆਂ ਨਾ, ਤੇ ਨਾਲ ਖੜਨ ਨੂੰ ਵੀ ਬਹੁਤ ਪਰਿਵਾਰ ਹਨਾ ਖੜੇ ਹੁੰਦੇ ਆ, ਵੀ ਹਰ ਇੱਕ ਚੀਜ਼ ਦੀ ਮਦਦ ਕਰਦੇ ਆ।
ਬਿਲਕੁਲ ਬਿਲਕੁਲ। ਤੇ ਬਾਕੀ ਜਿਹੜੀ ਇਹ ਚੀਜ਼ ਦੀ ਮਾਰ ਆ ਨਾ, ਉਹ ਵੀਰ ਜੀ ਹਰੇਕ ਵਰਗ ਨੂੰ ਪੈਣੀ ਹੈ, ਇੱਕ ਵਰਗ ਨੂੰ ਨਹੀਂ ਹੈਗੀ।
ਇਹ ਨਹੀਂ ਆਪਾਂ ਆਨੇ ਆ ਵੀ ਉਹ ਘਰਾਂ ਨੂੰ ਪੈਣੀ ਆ, ਸਾਰਿਆਂ ਨੂੰ ਪੈਣੀ ਆ।
ਸਾਰਿਆਂ ਹੀ ਹਰੇਕ ਵਰਗ ਨੂੰ, ਚਾਹੇ ਉਹ ਵਪਾਰੀ ਵਰਗ ਆ, ਚਾਹੇ ਆਪਾਂ ਕਿਸਾਨ ਭਰਾ ਵਾਂ, ਚਾਹੇ ਕੋਈ ਹੋਰ ਬਿਜ਼ਨਸਮੈਨ ਆ, ਦੁਕਾਨਦਾਰ ਆ, ਕੋਈ ਵੀ ਆ, ਹਰੇਕ ਵਰਗ ਤੇ ਜਿਹੜੀ ਆ ਇਹ ਚੀਜ਼ ਦੀ ਪੂਰੀ ਤਰ੍ਹਾਂ ਮਾਰ ਪੈਣੀ ਹੈ।
ਕੋਈ ਦੁ ਬਾਕੀ ਇਹੋ ਹੀ ਆ ਵੀ ਹੁਣ ਅਸੀਂ ਕੁਝ ਕਰ ਵੀ ਨਹੀਂ ਸਕਦੇ, ਵੀ ਪਰਮਾਤਮਾ ਦੇ ਹੱਥ ਹੀ ਆ। ਮੀਂਹ ਤੇ ਹਟਣ ਦਾ ਨਾਂ ਹੀ ਨਹੀਂ ਲੈਣ ਡਿਆ।
ਆ ਵੇ ਹਾਂ,
ਐਰਕਾਂ ਫੇਰ ਮੀਂਹ ਮਤਲਬ ਪੈਣ ਡਿਆ ਪਿਆ।
ਹੁਣ ਆਪਾਂ ਜਿਹੜਾ ਵਾ ਇਹ ਬਣਾਉਣ ਡੇ ਆ, ਮਤਲਬ ਕਿ ਵਲੌਗ ਕੋਈ ਟਾਈਮ ਸਾਢੇ ਬਾਰਾਂ ਹੋਏ ਆ ਤੇ ਇੱਕ ਵਾਰੀ ਮੀਂਹ ਪੈ ਕੇ ਹਟ ਗਿਆ ਵਾ। ਸਾਡੇ ਪਿੰਡ ਕਾਲੇ ਪਿੰਡ ਮੀਂਹ ਪੈ ਕੇ ਇਹ ਚੰਗੀ ਤਰ੍ਹਾਂ
ਰਾਤ ਕੱਲ ਵੀ ਪਿਆ, ਫਿਰ ਰਾਤ ਦਾ ਪੈਣ ਡਿਆ ਤੇ ਹੁਣ ਵੀ।
ਹਾਂ ਚੰਗੀ ਤਰ੍ਹਾਂ ਪੈ ਕੇ ਹਟ ਗਿਆ ਦੋ ਤਿੰਨ ਘੰਟੇ ਹੁਣ ਸਵੇਰ ਦਾ, ਤੇ ਹੁਣ ਫੇਰ ਬੱਦਲ ਪੂਰਾ ਐਂ ਹੋਇਆ ਵਾ ਤੇ ਬੂੰਦਾਬਾਂਦੀ ਮਾੜੀ ਮੋਟੀ ਚੱਲ ਵੀ ਪਈ ਆ।
ਬੱਦਲ।
ਮੇਰੇ ਖਿਆਲ ਨਾਲ ਵੀ ਮੀਂਹ ਰੁਕਣ ਦਾ ਨਾਂ ਨਹੀਂ ਲੈਣ ਡਿਆ, ਵੀ ਮੀਂਹ ਰੁਕੇ, ਮੌਸਮ ਸਾਫ਼ ਹੋਏ, ਧੁੱਪ ਨਿਕਲੇ ਤੇ ਕੋਈ ਨਾ ਕੁਝ ਆਪੇ ਸਥਿਤੀ ਜਿਹੜੀ ਆ ਹੌਲੀ ਹੌਲੀ ਦੋ ਨਹੀਂ ਤਿੰਨਾਂ ਦਿਨਾਂ 'ਚ ਕੋਈ ਕੰਟਰੋਲ ਹੋਵੇ।
ਤੇ ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।